ਸੋਹਣਾ ਹਿੰਦ ਬਾਗ ਦਾ ਮਾਲੀ, ਮੁਖ ਤੇ ਜਿਉਂ ਊਸ਼ਾ ਦੀ ਲਾਲੀ, ਨੈਣਾਂ ਦੇ ਵਿੱਚ ਮਟਕ ਨਿਰਾਲੀ, ਲਹਿਰਾਂ ਦੁਨੀ ਭੰਡਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ।
ਤਿੱਖਾ ਨੱਕ ਤੇਜ ਜਿਉਂ ਧਾਰੀ, ਨੈਣਾਂ ਦੇ ਵਿੱਚ ਨਾਮ ਖੁਮਾਰੀ, ਨੂਰੀ ਝਲਕ ਨਾ ਜਾਵੇ ਸਹਾਰੀ, ਰਿਸ਼ਮਾਂ ਚਮਕਾਂ ਮਾਰਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ।
ਅਣਖੀ ਜੋਧਾ ਵੀਰ ਤਿਆਗੀ, ਦੇਸ਼ ਪਿਆਰੀ ਮਹਾਵੈਰਾਗੀ, ਹੋ ਕੇ ਮੁਗਲ ਸ਼ਾਹੀ ਤੋਂ ਬਾਗੀ, ਗੱਲਾਂ ਕਰੇ ਵੰਗਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ।
ਸੋਹਣਾ ਚੰਨ ਪਰਿਵਾਰ ਚ ਫੱਬੇ, ਨੈਣਾਂ ਵਿੱਚੋਂ ਮਸਤੀ ਲੱਭੇ, ਸੱਜੇ ਭਗਤੀ ਸ਼ਕਤੀ ਖੱਬੇ, ਸੰਗਤਾਂ ਤਨ ਮਨ ਠਾਰਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ।
ਬੈਠਾ ਗੱਡ ਸੱਚ ਦੇ ਝੰਡੇ, ਦੁਖੀ ਗਰੀਬਾਂ ਦੇ ਦੁੱਖ ਵੰਡੇ, ਜਾਮੇ ਇਲਾਹੀ ਸਭ ਨੂੰ ਵੰਡੇ, ਨਦੀਆਂ ਵਗਣ ਪਿਆਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ।
ਆਲਮ ਫਾਜ਼ਲ ਨੀਤੀਵਾਨ, ਉੱਚੀ ਸੋਚ ਕਵੀ ਵਿਦਵਾਨ, ਜਾਪੇ ਸ਼ਾਹਾਂ ਦਾ ਸੁਲਤਾਨ, ਖਿੱਚਾਂ ਮੁਖ ਦੀਦਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ।
ਡਿੱਗੇ ਢੱਠਿਆਂ ਦਾ ਦਿਲ ਜਾਨੀ, ਡਿੱਗੇ ਢੱਠਿਆਂ ਦਾ ਦਿਲ ਜਾਨੀ, ਬਚਪਨ ਵਿੱਚ ਪਿਓ ਦਾ ਦਾਨੀ, ਜਿਹਦਾ ਨਹੀਂ ਕੋਈ ਜੱਗ ਵਿੱਚ ਸਾਨੀ, ਦੁਖੀਆਂ ਦੇ ਦਿਲਦਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ।
ਭਰਦੇ ਤੀਰਾਂ ਵਿੱਚ ਬਲਵਾਨ, ਰੋਂਦੀ ਖਲਕਤ ਦੀ ਮੁਸਕਾਨ, ਜ਼ਾਲਮ ਦੁਸ਼ਟਾਂ ਲਈ ਤੂਫਾਨ, ਮੇਰੇ ਦਲ ਸ਼ਿੰਗਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ।
ਗਿੱਦੜਾਂ ਵਿੱਚ ਪਾ ਸ਼ੇਰ ਦੇ ਗੁਰਦੇ, ਗੁਰਮੁਖ ਜਿਉਂਦੇ ਕਰਤੇ ਮੁਰਦੇ। ਵੈਰੀ ਵੇਖ ਕੇ ਸ਼ਾਨਾਂ ਝੁਰਦੇ, ਜੋਗੀ ਸ਼ਾਹ ਅਸਵਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜਤਾਂ ਮੇਰੇ
ਕਲਗੀਧਾਰ ਦੀਆਂ।
ਜੱਗੋਂ
ਵੱਖਰੀਆਂ ਸ਼ਾਨਾਂ ਚੜਤਾਂ ਮੇਰੇ ਕਲਗੀਧਾਰ ਦੀਆਂ।
ਓ।